ਪਿਆਰ ਦਾ ਪਹਿਲਾ ਖੱਤ ਪਹੁੰਚਾਉਣ ਵਾਲੇ ਕਬੂਤਰ ਹੁਣ ਬਿਮਾਰੀ ਵੰਡ ਰਹੇ ਨੇ। ਇਹ ਬਿਮਾਰੀ ਦਿਲ ਦੀ ਨਹੀਂ ਹੈ, ਇਹ ਬਿਮਾਰੀ ਫੇਫੜਿਆਂ ਦੀ ਹੈ। ਅਸਲ ਦੇ ਵਿੱਚ ਜਿਸ ਨੂੰ ਹਾਈਪਰ ਸੈਂਸਿਟੀਵਿਟੀ ਨਿਮੋਨਾਈਟਸ ਕਿਹਾ ਜਾਂਦਾ ਹੈ। ਇਸ ਦੀ ਜਾਂਚ ਦੇਸ਼ ਭਰ ਦੇ ਵਿੱਚ ਕਈ ਹਜ਼ਾਰ ਮਰੀਜ਼ਾਂ ਤੇ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਮਰੀਜ਼ਾਂ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਵਿੱਚ ਲੰਗਸ ਡਿਜ਼ੀਜ਼ ਦੀ ਜਿਹੜੀ ਗਿਣਤੀ ਹੈ, ਉਹ ਲਗਾਤਾਰ ਵੱਧ ਰਹੀ ਹੈ। ਇਸ ਦਾ ਕਾਰਨ ਹੈ ਕਬੂਤਰਾਂ ਦੀ ਵੱਧ ਰਹੀ ਗਿਣਤੀ। ਦੂਜਾ, ਅਸੀਂ ਦੇਖਦੇ ਹਾਂ ਕਿ ਕਬੂਤਰਾਂ ਨੂੰ ਦਾਣਾ ਪਾਉਣ ਦੀ ਪ੍ਰਥਾ ਬਹੁਤ ਜ਼ਿਆਦਾ ਪੁਰਾਣੀ ਹੈ। ਅਕਸਰ ਹੀ ਅਸੀਂ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਕਿ ਜਿੱਥੇ ਵੀ ਸਾਨੂੰ ਕਬੂਤਰ ਦਿਖਦੇ ਨੇ ਤਾਂ ਲੋਕ ਉਹਨਾਂ ਨੂੰ ਦਾਣਾ ਪਾਉਣਾ ਸ਼ੁਰੂ ਕਰ ਦਿੰਦੇ ਨੇ। ਕਬੂਤਰ ਸਾਡੀਆਂ ਬਾਲਕੋਨੀਆਂ ਦੇ ਵਿੱਚ ਡੇਰੇ ਲਾਉਂਦੇ ਨੇ, ਅਸੀਂ ਉੱਥੇ ਵੀ ਉਹਨਾਂ ਨੂੰ ਦਾਣਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਪਰ ਕੀ ਤੁਹਾਨੂੰ ਪਤਾ ਹੈ ਕਿ ਕਬੂਤਰਾਂ ਨੂੰ ਇਸ ਤਰ੍ਹਾਂ ਦਾਣਾ ਪਾਉਣਾ ਸਾਡੇ ਲਈ ਖਤਰਨਾਕ ਹੁੰਦਾ ਜਾ ਰਿਹਾ, ਕਿਉਂਕਿ ਉਸ ਦੇ ਨਾਲ ਸਾਹ, ਅਸਥਮਾ, ਦਮਾ ਤੇ ਫੇਫੜਿਆਂ ਦੀਆਂ ਬਿਮਾਰੀਆਂ ਲਗਾਤਾਰ ਵੱਧ ਰਹੀਆਂ ਨੇ। ਡਾਕਟਰਾਂ ਦੀ ਮੰਨੀਏ ਤਾਂ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਬਾਲਕੋਨੀ ਦੇ ਵਿੱਚ ਡੇਰਾ ਜਮਾਉਣ ਵਾਲੇ ਕਬੂਤਰ ਦਮਾ, ਐਲਰਜੀ, ਫੇਫੜੇ ਤੇ ਸਾਹ ਨਾਲ ਸੰਬੰਧਿਤ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਅਸੀਂ ਉਹਨਾਂ ਦੇ ਕਰਕੇ ਹੋ ਰਹੇ ਹਾਂ। ਛਾਤੀ ਰੋਗਾਂ ਦੇ ਮਾਹਿਰ ਤੇ ਸਾਬਕਾ ਪ੍ਰਿੰਸੀਪਲ ਡਾਕਟਰ SK. Katiyar ਨੇ ਦੱਸਿਆ ਹੈ ਕਿ ਪ੍ਰਦੂਸ਼ਣ ਤੇ ਕਬੂਤਰਾਂ ਦੀ ਵਜ੍ਹਾ ਦੇ ਨਾਲ ਫੇਫੜਿਆਂ ਦੀ ਖਤਰਨਾਕ ਬਿਮਾਰੀ ਹੋ ਰਹੀ ਹੈ, ਜਿਸ ਨੂੰ ILD ਕਿਹਾ ਜਾਂਦਾ ਹੈ ਤੇ ਇਸ ਦੀ ਰੋਕਥਾਮ ਸੰਭਵ ਹੈ ਪਰ ਸੰਪੂਰਨ ਇਲਾਜ ਨਹੀਂ ਹੈ। ਤੇ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਕਬੂਤਰਾਂ ਵਾਲੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ ਮਰੀਜ਼ਾਂ ਦੀ ਗਿਣਤੀ ਜਿਹੜੀ ਜ਼ਿਆਦਾ ਹੈ। ਜਾਂਚ ਦੇ ਵਿੱਚ ਇਹ ਵੀ ਪਤਾ ਲਗਾਇਆ ਗਿਆ ਹੈ ਕਿ ਕਬੂਤਰ ਝੁੰਡ ਦੇ ਵਿੱਚ ਇਕੱਠੇ ਰਹਿੰਦੇ ਨੇ, ਮਲ ਮੂਤਰ ਤਿਆਗ ਦੇ ਨਾਲ ਉਹਨਾਂ ਦੇ ਖੰਭ ਗੰਦੇ ਰਹਿੰਦੇ ਨੇ। ਇਹਨਾਂ ਦੇ ਵਿੱਚੋਂ ਇੱਕ ਤਰ੍ਹਾਂ ਦਾ ਕੀੜਾ ਹੁੰਦਾ ਹੈ ਜੋ ਵਾਇਰਸ ਦਾ ਕਾਰਨ ਬਣਦਾ ਹੈ। ਕਬੂਤਰ ਜਦੋਂ ਉੱਡਦੇ ਨੇ ਤਾਂ ਉਹਨਾਂ ਦੇ ਖੰਭ ਹਵਾ ਦੇ ਵਿੱਚ ਮਾਈਕਰੋ ਫੈਦਰਸ ਅਤੇ ਬੀਟ ਫੈਲਾ ਕੇ ਹਵਾ ਨੂੰ ਦੂਸ਼ਿਤ ਕਰਦੇ ਨੇ। ਇਹ ਵਾਇਰਸ ਸਾਹ ਦੇ ਜ਼ਰੀਏ ਫੇਫੜਿਆਂ ਤੱਕ ਪੁੱਜ ਜਾਂਦਾ ਹੈ ਤੇ ਫਿਰ ਫੇਫੜਿਆਂ ਨੂੰ ਡੈਮੇਜ ਕਰਨਾ ਸ਼ੁਰੂ ਕਰ ਦਿੰਦਾ ਹੈ। ਸਿਹਤ ਮਾਹਿਰਾਂ ਨੇ ਇਸ ਦੀ ਉਦਾਹਰਨ ਦਿੰਦੇ ਹੋਏ ਜਾਣਕਾਰੀ ਸਾਂਝੀ ਕੀਤੀ ਕਿ ਦਿੱਲੀ ਦੇ ਵਿੱਚ ਇੱਕ 11 ਸਾਲ ਦੇ ਲੜਕੇ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋਣ ਕਾਰਨ ਸਰ ਗੰਗਾਰਾਮ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਸ਼ੁਰੂਆਤੀ ਜਾਂਚ ਦੌਰਾਨ ਡਾਕਟਰਾਂ ਨੇ ਪਾਇਆ ਕਿ ਲੜਕੇ ਦੇ ਫੇਫੜਿਆਂ ਦੇ ਵਿੱਚ ਸੋਜ ਸੀ, ਜਿਸ ਤੋਂ ਬਾਅਦ ਲੜਕੇ ਦੀ ਮੈਡੀਕਲ ਜਾਂਚ ਕੀਤੀ ਗਈ, ਜਿਸ ਦੇ ਵਿੱਚ ਪਾਇਆ ਗਿਆ ਕਿ ਲੜਕੇ ਨੂੰ ਫੇਫੜਿਆਂ ਦੀ ਇੱਕ ਦੁਰਲੱਭ ਬਿਮਾਰੀ ਸੀ, ਜਿਸ ਨੂੰ ਹਾਈਪਰ ਸੈਂਸਿਟਿਵ ਨਿਮੋਨਾਈਟਸ ਕਿਹਾ ਜਾਂਦਾ ਹੈ। ਇਹ ਨਮੂਨੀਆ ਦੀ ਇੱਕ ਕਿਸਮ ਦੀ ਬਿਮਾਰੀ ਹੈ ਜੋ ਕਈ ਵਾਰ ਘਾਤਕ ਵੀ ਹੋ ਸਕਦੀ ਹੈ। ਡਾਕਟਰਾਂ ਨੇ ਜਾਂਚ ਕੀਤੀ ਹੈ ਕਿ ਲੜਕੇ ਨੂੰ ਲੰਮੇ ਸਮੇਂ ਤੱਕ ਕਬੂਤਰਾਂ ਦੀਆਂ ਬਿੱਠਾਂ ਤੇ ਖੰਭਾਂ ਦੇ ਸੰਪਰਕ ਦੇ ਵਿੱਚ ਰਹਿਣ ਕਾਰਨ ਗੰਭੀਰ ਐਲਰਜੀ ਵਾਲੀ ਫੇਫੜਿਆਂ ਦੀ ਸਮੱਸਿਆ ਸੀ। ਖੋਜ ਦੇ ਅਨੁਸਾਰ ਕਬੂਤਰਾਂ ਦੀਆਂ ਬਿੱਠਾਂ ਨਾਲ ਜੁੜੀਆਂ ਬਿਮਾਰੀਆਂ ਦੇ ਵਿੱਚ ਕਈ ਬਿਮਾਰੀਆਂ ਸ਼ਾਮਿਲ ਨੇ।
ਬਿੱਠਾਂ ਦੀ ਸਫਾਈ ਕਰਦੇ ਸਮੇਂ ਪੈਦਾ ਹੋਈ ਧੂੜ ਦੇ ਵਿੱਚ ਸਾਹ ਲੈਣ ਨਾਲ ਤੁਸੀਂ ਇਹਨਾਂ ਬਿਮਾਰੀਆਂ ਤੋਂ ਸੰਕਰਮਿਤ ਹੋ ਸਕਦੇ ਹੋ। ਜ਼ਿਕਰਯੋਗ ਹੈ ਕਿ ਹਾਈਪਰ ਸੈਂਸਿਟੀਵਿਟੀ ਨਿਮੋਨਾਈਟਸ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ। ਜੇਕਰ ਗੰਭੀਰ ਹੋ ਜਾਵੇ ਤਾਂ ਸਾਹ ਲੈਣ ਦੇ ਵਿੱਚ ਮੁਸ਼ਕਲ, ਖੰਘ, ਘੱਟ ਆਕਸੀਜਨ ਪੱਧਰ ਤੇ ਜੋੜਾਂ ਦੇ ਵਿੱਚ ਦਰਦ ਹੋ ਸਕਦਾ ਹੈ। ਪਰ ਹੁਣ ਇੱਥੇ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਹਾਈਪਰ ਸੈਂਸਿਟੀਵਿਟੀ ਨਿਮੋਨਾਈਟਸ, ਇਸ ਦਾ ਖਤਰਾ ਸਭ ਤੋਂ ਵੱਧ ਕਿਸ ਨੂੰ ਹੁੰਦਾ, ਕਿਹੜੇ ਲੋਕ ਇਸ ਦੇ ਸੰਪਰਕ ਦੇ ਵਿੱਚ ਜ਼ਿਆਦਾ ਆਉਂਦੇ ਨੇ? ਜਿਹੜੇ ਲੋਕ ਕਬੂਤਰ ਅਤੇ ਹੋਰ ਪੰਛੀਆਂ ਦੇ ਸੰਪਰਕ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਇਸ ਲਾਗ ਦਾ ਵਧੇਰੇ ਖਤਰਾ ਹੁੰਦਾ ਹੈ। ਪੰਛੀਆਂ ਦੇ ਮਲ, ਪਿਸ਼ਾਬ ਤੇ ਉਹਨਾਂ ਦੁਆਰਾ ਛੱਡੇ ਗਏ ਭੋਜਨ ਦੇ ਕਣਾਂ ਦੇ ਵਿੱਚ ਸੰਪਰਕ ਵਿੱਚ ਆਉਂਦੇ ਰਹਿੰਦੇ ਨੇ। ਸਿਹਤ ਮਾਹਰ ਕਹਿੰਦੇ ਨੇ ਕਿ ਇਸ ਦੇ ਕਾਰਨ ਸਾਹ ਚੜ੍ਹਨਾ, ਥਕਾਵਟ, ਤੇਜ਼ ਬੁਖਾਰ, ਬਿਨਾਂ ਕਿਸੇ ਕਾਰਨ ਭਾਰ ਘਟਣਾ, ਸੁੱਕੀ ਖੰਘ ਆਦਿ ਵਰਗੇ ਲੱਛਣ ਸ਼ਾਮਿਲ ਹੁੰਦੇ ਨੇ। ਹਾਈਪਰ ਸੈਂਸਿਟੀਵਿਟੀ ਦੀ ਰੋਕਥਾਮ ਲਈ ਸਿਹਤ ਮਾਹਰ ਇਹ ਕਹਿੰਦੇ ਨੇ ਕਿ ਇਸ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਕਬੂਤਰਾਂ ਨੂੰ ਉੱਥੇ ਦਾਣਾ ਪਾਉਣਾ ਚਾਹੀਦਾ ਹੈ ਜਿੱਥੇ ਵਸੋਂ ਨਹੀਂ ਹੈ। ਇਹਨਾਂ ਨੂੰ ਘਰਾਂ ਦੇ ਬਾਹਰ, ਯਾਨੀ ਕਿ ਬਾਲਕੋਨੀਆਂ ਦੇ ਵਿੱਚ ਜਾਂ ਕਿਸੇ ਪਬਲਿਕ ਪਲੇਸ ਦੇ ਉੱਤੇ ਦਾਣਾ ਨਹੀਂ ਪਾਉਣਾ ਚਾਹੀਦਾ। ਜੇਕਰ ਘਰ ਦੇ ਵਿੱਚ ਪੰਛੀਆਂ ਦਾ ਜਾਲ ਜਾਂ ਪੰਛੀਆਂ ਦੀਆਂ ਬਿੱਠਾਂ ਹਨ ਤਾਂ ਇਸ ਨੂੰ ਨਿਯਮਤ ਤੌਰ ਤੇ ਸਾਫ਼ ਕਰੋ। ਨਾਲ ਹੀ ਸਿਹਤ ਮਾਹਰ ਇਹ ਕਹਿੰਦੇ ਨੇ ਕਿ ਕਬੂਤਰ ਤੇ ਹੋਰ ਪੰਛੀਆਂ ਦੇ ਖੰਭਾਂ ਅਤੇ ਬਿੱਠਾਂ ਤੋਂ ਜਿੰਨਾ ਸੰਭਵ ਹੋ ਸਕੇ ਦੂਰ ਰਹਿਣਾ ਚਾਹੀਦਾ। ਸੋ ਬਹੁਤ ਸਾਰੇ ਮਰੀਜ਼ਾਂ ਦੇ ਉੱਤੇ ਇਹ ਖੋਜ ਕੀਤੀ ਗਈ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਕਬੂਤਰਾਂ ਦੀਆਂ ਬਿੱਠਾਂ ਨੇ, ਉਹ ਸਾਹ ਦੀਆਂ ਬਿਮਾਰੀਆਂ, ਫੇਫੜਿਆਂ ਦੀਆਂ ਬਿਮਾਰੀਆਂ ਨੂੰ ਵਧਾ ਰਹੀਆਂ ਨੇ। ਸੋ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਕਈ ਵਾਰੀ ਅਸੀਂ ਹੁੰਦਾ ਹੈ ਕਿ ਇਮੋਸ਼ਨਲੀ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਕੁਝ ਚੰਗਾ ਕਰੀਏ, ਤਾਂ ਇਸ ਦੇ ਲਈ ਅਸੀਂ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ, ਪਰ ਇਹ ਸਾਡੇ ਲਈ ਕਬੂਤਰ ਖਾਸ ਕਰਕੇ ਅੱਜ ਅਸੀਂ ਇਹਨਾਂ ਦੀ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਸਾਡੇ ਲਈ ਖਤਰਾ ਬਣ ਰਹੇ ਨੇ। ਸੋ ਦਾਣਾ ਪਾਉਣਾ ਚਾਹੀਦਾ, ਪਰ ਉੱਥੇ ਪਾਓ ਜਿੱਥੇ ਵਸੋਂ ਨਾ ਹੋਵੇ।